ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਤਸੰਗੀ ਜਨੋ, ਦੂਰੋਂ ਨੇੜਿਓਂ ਚੱਲ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਦੇ ਹੋ। ਵੱਡਿਆਂ ਭਾਗਾਂ ਵਾਲੇ ਹੋ, ਪੁਰਬਲੇ ਕਰਮ ਕਰਕੇ, ਚੰਗੇ ਕਰਮ ਕਰਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਦੇ ਹੋ। ਸੋ ਆਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੀਭਾ ਤੇ ਰਸਨਾ ਨੂੰ ਪਵਿੱਤਰ ਕਰੀਏ। ਸਾਰੇ ਰਲ ਮਿਲ ਕਰਕੇ ਫਤਿਹ ਦੀ ਸਾਂਝ ਪਾਈਏ। ਸਾਰੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇਕਾਗਰਤਾ ਦੇ ਨਾਲ ਬੈਠਣ ਦਾ ਯਤਨ ਕਰੀਏ। ਜਿਤਨਾ ਸਮਾਂ ਸਤਿਗੁਰਾਂ ਦੇ ਚਰਨਾਂ ਵਿੱਚ ਬੈਠਣਾ ਹੈ, ਪਿਆਰ ਤੇ ਸਤਿਕਾਰ ਦੇ ਨਾਲ ਬੈਠਣਾ, ਪਿਆਰ ਤੇ ਸਤਿਕਾਰ ਦੇ ਨਾਲ ਗੁਰੂ ਕੀ ਵਿਚਾਰ, ਗੁਰੂ ਦਾ ਇਤਿਹਾਸ ਬੈਠ ਕਰਕੇ ਸਰਵਣ ਕਰੀਏ ਜੀ। ਆਓ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸਾਰੇ ਅਸੀਸ ਬਖਸ਼ੋ, ਪਿਆਰ ਨਾਲ ਬੈਠ ਕਰਕੇ ਸਰਵਣ ਕਰੀਏ ਜੀ। ਮੇਰੇ ਗੁਰੂ ਨੇ ਇਸ ਪਰਿਵਾਰ ਨੂੰ ਗੁਰੂ ਉੱਤੇ ਢੁਕਾ ਦਿੱਤਾ। ਸਿੱਖ ਪੁੱਤਰ ਬਣ ਕੇ ਗੁਰੂ ਨੂੰ ਪਿਆਰ ਕਰੇ, ਭਾਵੇਂ ਨਾ ਵੀ ਕਰੇ, ਪਰੰਤੂ ਸੱਚ ਇਹ ਹੈ ਕਿ ਉਹ ਉਸ ਨੂੰ ਉਠਾ ਕੇ ਉਸ ਦੀ ਝੋਲੀ ਵਿੱਚ ਦਾਤ ਪਾ ਦਿੰਦਾ ਹੈ। ਇਹ ਗੁਰੂ ਲਈ ਕੋਈ ਵੱਡੀ ਖੇਡ ਨਹੀਂ। ਸਮਰੱਥ ਗੁਰੂ ਸਭ ਕੁਝ ਕਰਨ ਦੇ ਸਮਰੱਥ ਹਨ। ਆਓ ਹੁਣ ਉਸ ਮਾਂ ਦਾ ਜੀਵਨ ਵਿਚਾਰੀਏ। ਮੈਂ ਸੰਮਤ ਨਹੀਂ ਲਿਆ, ਕੇਵਲ ਸੰਨ ਲਏ ਹਨ।
ਮਾਤਾ ਸਾਹਿਬ ਦੇਵਾ ਜੀ ਤੋਂ ਸ਼ੁਰੂ ਕਰਾਂਗੇ। ਜ਼ਿਲ੍ਹਾ ਜਹਲਮ ਹੈ, ਪਾਕਿਸਤਾਨ ਦੀ ਧਰਤੀ ਤੇ ਇੱਕ ਨਗਰ ਹੈ ਰੋਹਤਾਸ, ਤੇ ਉਸ ਪਿੰਡ ਵਿੱਚ ਜਿੱਥੇ ਮਾਤਾ ਜੀ ਦਾ ਜਨਮ ਹੋਇਆ ਹੈ, ਉਸ ਪਿੰਡ ਵਿੱਚ ਆਦਿ ਗੁਰੂ ਨਾਨਕ ਸਾਹਿਬ ਦੇ ਚਰਨ ਪਹਿਲਾਂ ਪਏ ਹਨ। ਉੱਥੇ ਇੱਕ ਚੋਆ ਸਾਹਿਬ ਅਸਥਾਨ ਹੈ, ਜਿਸ ਦੇ ਵਿੱਚੋਂ ਅੱਜ ਵੀ ਨੀਰ ਬਾਹਰ ਨਿਕਲਦਾ ਹੈ। ਜਿਨ੍ਹਾਂ ਨੇ ਦਰਸ਼ਨ ਕੀਤੇ ਹਨ, ਉਹ ਕਹਿੰਦੇ ਹਨ ਕਿ ਅੱਜ ਰੋਹਤਾਸ ਦੇ ਲੋਕ ਉੱਥੋਂ ਦਾ ਨਿਰਮਲ ਨੀਰ ਪੀਂਦੇ ਹਨ। ਉਹ ਚੋਆ ਕਿਵੇਂ ਬਣਿਆ, ਇਤਿਹਾਸ ਦੱਸਣ ਤੋਂ ਪਹਿਲਾਂ ਉਸ ਨਗਰ ਸੰਬੰਧੀ ਵਿਚਾਰ ਕਰ ਲਈਏ। ਗੁਰੂ ਨਾਨਕ ਸਾਹਿਬ ਕਾਬਲ ਕੰਧਾਰ ਤੋਂ ਜਗਤ ਜਲੰਦੇ ਨੂੰ ਠਾਰਦੇ ਹੋਏ ਰੋਹਤਾਸ ਪਹੁੰਚੇ ਹਨ। ਇੱਥੇ ਹਜ਼ੂਰ ਦਾ ਇੱਕ ਸਿੱਖ ਸੀ, ਜਿਸ ਦਾ ਨਾਮ ਸੀ ਭਾਈ ਭਗਤੂ। ਭਾਈ ਭਗਤੂ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਸੇਵਕ ਹੈ। ਸੰਗਤ ਦਰਸ਼ਨ ਕਰਨ ਲਈ ਆਈ। ਕਹਿੰਦੇ ਹਨ, ਸੰਗਤਾਂ ਨੇ ਕੀਰਤਨ ਸੁਣਿਆ, ਅੰਦਰ ਨੂੰ ਠੰਡ ਪਈ ਅਤੇ ਹਜ਼ੂਰ ਦੇ ਚਰਨਾਂ ਵਿੱਚ ਸੰਗਤ ਨੇ ਆਪਣੇ ਵੱਲੋਂ ਬੇਨਤੀ ਕੀਤੀ ਅਤੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਇੱਥੇ ਪਾਣੀ ਖਾਰਾ ਹੈ, ਪਾਣੀ ਕਰਕੇ ਅਸੀਂ ਬਹੁਤ ਜ਼ਿਆਦਾ ਹੀ ਤਕਲੀਫ ਵਿੱਚ ਰਹਿੰਦੇ ਹਾਂ, ਕਿਰਪਾ ਕਰਕੇ ਇਸ ਧਰਤੀ ਦਾ ਪਾਣੀ ਸਾਨੂੰ ਮਿੱਠਾ ਬਖਸ਼ ਦਿਓ। ਸਤਿਗੁਰੂ ਮਿਹਰ ਦੇ ਘਰ ਵਿੱਚ ਆਏ। ਗੁਰੂ ਲਈ ਇਹ ਕੋਈ ਵੱਡੀ ਖੇਡ ਨਹੀਂ। ਭਾਈ ਭਗਤੂ ਨੂੰ ਇਸ਼ਾਰਾ ਕੀਤਾ ਕਿ ਇਹ ਸਾਹਮਣੇ ਜਿਹੜਾ ਪੱਥਰ ਪਿਆ ਹੈ, ਇਸ ਪੱਥਰ ਨੂੰ ਚੁੱਕ। ਭਾਈ ਭਗਤੂ ਨੇ ਪੱਥਰ ਚੁੱਕਿਆ ਤਾਂ ਉਸ ਪੱਥਰ ਨੂੰ ਚੁੱਕਣ ਦੀ ਦੇਰ ਸੀ ਕਿ ਉਸ ਦੇ ਵਿੱਚੋਂ ਇੱਕਦਮ ਮਿੱਠਾ ਪਾਣੀ ਬਾਹਰ ਆਇਆ। ਗੱਜ ਕੇ ਆਖੋ ਸਤਨਾਮ। ਮਿੱਠਾ ਪਾਣੀ ਬਾਹਰ ਆਇਆ।
ਸੰਗਤਾਂ ਨੇ ਪੀਤਾ ਅਤੇ ਅੱਜ ਤੱਕ ਕਿਹਾ ਜਾਂਦਾ ਹੈ ਕਿ ਉਸ ਚੋਆ ਦਾ ਨਿਰਮਲ ਤੇ ਮਿੱਠਾ ਨੀਰ ਅੱਜ ਵੀ ਪੀਤਾ ਜਾ ਰਿਹਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਉਸ ਧਰਤੀ ਤੇ ਚਰਨ ਪਏ ਜਿੱਥੇ ਪੋਠੋਹਾਰੀ ਸੰਗਤ ਹੈ। ਉਸ ਇਲਾਕੇ ਦੇ ਸਿੱਖ ਬਾਣੀ ਬੜੇ ਪਿਆਰ ਸਤਿਕਾਰ ਦੇ ਨਾਲ ਪੜ੍ਹਦੇ ਸਨ। ਸਮਾਂ ਲੰਘਦਾ ਗਿਆ, ਸੰਨ 1681 ਆਇਆ। ਇਸੇ ਹੀ ਨਗਰ ਰੋਹਤਾਸ ਵਿੱਚ ਇੱਕ ਗੁਰੂ ਕਾ ਸਿੱਖ ਰਹਿੰਦਾ ਹੈ, ਉਸ ਦਾ ਨਾਮ ਹੈ ਭਾਈ ਰਾਮਾ ਜੀ। ਇਸ ਦੇ ਘਰਵਾਲੀ ਦਾ ਨਾਮ ਸੀ ਜਸ ਦੇਵੀ ਜੀ। ਸੰਨ 1681 ਨੂੰ ਜਸ ਦੇਵੀ ਦੀ ਕੁੱਖੋਂ ਇੱਕ ਪੁੱਤਰੀ ਨੇ ਜਨਮ ਲਿਆ। ਉਸ ਤੋਂ ਬਾਅਦ ਇਹਨਾਂ ਦੇ ਘਰ ਇੱਕ ਪੁੱਤਰ ਹੋਇਆ। ਪੁੱਤਰੀ ਦਾ ਨਾਮ ਇਹਨਾਂ ਨੇ ਸਾਹਿਬ ਦੇਵਾ ਰੱਖਿਆ ਅਤੇ ਪੁੱਤਰ ਦਾ ਨਾਮ ਸਾਹਿਬ ਚੰਦ ਰੱਖਿਆ। ਪਰਿਵਾਰ ਅਤ ਦਾ ਆਨੰਦਿਤ ਹੈ। ਧਰਮਸ਼ਾਲਾ ਵਿੱਚ ਸੰਗਤ ਜਾਂਦੀ ਹੈ। ਧਰਮਸ਼ਾਲਾ ਵਿੱਚ ਬੱਚੀ ਥੋੜ੍ਹੀ ਜਿਹੀ ਵੱਡੀ ਹੋਈ ਤੇ ਇਸਨੇ ਧਰਮਸ਼ਾਲਾ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਇਸ ਬੱਚੀ ਦੇ ਚਿਹਰੇ ਉੱਤੇ ਰੂਹਾਨੀਅਤ ਦਾ ਨੂਰ ਬਚਪਨ ਤੋਂ ਹੀ ਝਲਕ ਰਿਹਾ ਹੈ। ਇਸਨੇ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ। ਇਸ ਦੀ ਸ਼ੁਰੂ ਤੋਂ ਹੀ ਇੱਕ ਲਗਨ ਬਣ ਗਈ। ਬੱਚੀ ਸਾਹਿਬ ਦੇਵਾ ਨੇ ਘੰਟਿਆਂ ਬੱਧੀ ਚੌਂਕੜਾ ਮਾਰ ਕੇ ਸਿਮਰਨ ਵਿੱਚ ਜੁੜੇ ਰਹਿਣਾ, ਕਿਸੇ ਨਾਲ ਗੱਲਾਂ ਨਹੀਂ ਕਰਨੀਆਂ, ਆਪਣਾ ਮਨ ਗੁਰੂ ਚਰਨਾਂ ਵਿੱਚ ਲਗਾ ਕੇ ਬਾਣੀ ਪੜ੍ਹਨੀ, ਸਿਮਰਨ ਕਰਨਾ। ਸਮਾਂ ਅੱਗੇ ਲੰਘਦਾ ਗਿਆ। ਜਦੋਂ ਬੱਚੀ ਵੱਡੀ ਹੋਈ ਤਾਂ ਭਾਈ ਰਾਮਾ ਜੀ ਤੇ ਜਸ ਦੇਵੀ ਜੀ ਦੇ ਮਨ ਵਿੱਚ ਖਿਆਲ ਆਇਆ ਇਹ ਫੁਰਨਾ ਉੱਠਿਆ ਕਿ ਬੱਚੀ ਬਾਣੀ ਪੜ੍ਹਦੀ ਹੈ, ਦਿਨ ਰਾਤ ਇਹ ਸ਼ਬਦ ਨਾਲ ਜੁੜੀ ਹੋਈ ਹੈ, ਤੇ ਇੱਕ ਕੰਮ ਕੀਤਾ ਜਾਏ ਕਿ ਇਸ ਲਈ ਕੋਈ ਵਰ ਲੱਭਿਆ ਜਾਏ। ਇਤਿਹਾਸ ਕਹਿੰਦਾ ਹੈ ਕਿ ਉਸ ਵੇਲੇ ਪਿਤਾ ਦੇ ਮਨ ਵਿੱਚ ਸੰਕਲਪ ਸੀ ਕਿ ਕਿਹੋ ਜਿਹਾ ਵਰ ਲੱਭੀਏ। ਪਿਤਾ ਦੇ ਮੂੰਹੋਂ ਨਿਕਲਿਆ ਕਿ ਇਹ ਬੱਚੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੀ ਦਾਸੀ ਹੀ ਬਣੇਗੀ। ਪਿਤਾ ਅਤੇ ਮਾਤਾ ਧਰਮਸ਼ਾਲਾ ਵਿੱਚ ਗਏ। ਸੰਗਤ ਸਾਰੀ ਰੋਹਤਾਸ ਦੀ ਇਕੱਠੀ ਹੋਈ ਹੋਈ ਸੀ। ਦੀਵਾਨ ਸਜਿਆ ਹੋਇਆ ਸੀ। ਭਾਈ ਰਾਮਾ ਜੀ ਨੇ ਦੀਵਾਨ ਵਿੱਚ ਖੜੇ ਹੋ ਕੇ ਕਿਹਾ, ਸਾਧ ਸੰਗਤ ਜੀ, ਮੈਂ ਆਪਣੀ ਬੱਚੀ ਸਾਹਿਬ ਦੇਵਾ ਦਾ ਰਿਸ਼ਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਰਨ ਦਾ ਫੈਸਲਾ ਕਰ ਦਿੱਤਾ ਹੈ। ਸੰਗਤ ਨੇ ਸੁਣਿਆ ਅਤੇ ਖੁਸ਼ੀ ਦੀ ਲਹਿਰ ਦੌੜ ਗਈ। ਕਹਿੰਦੇ ਹਨ ਕਿ ਰੋਹਤਾਸ ਦੀ ਸੰਗਤ ਅਜੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਕੋਲ ਨਹੀਂ ਆਈ, ਪਰ ਬੀਬੀ ਸਾਹਿਬ ਦੇਵਾ ਨੂੰ ਸੰਗਤ ਭਾਵਨਾ ਨਾਲ ਮਾਤਾ ਜੀ ਕਹਿਣ ਲੱਗ ਪਈ। ਮਾਤਾ ਜੀ ਕਹਿ ਕੇ ਸਤਿਕਾਰ ਦਿੰਦੇ ਸਨ। ਅਖੀਰ 1700 ਆਇਆ, ਅੰਮ੍ਰਿਤ ਸੰਚਾਰ ਹੋ ਚੁੱਕਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੀ ਸੂਹ ਲੈਣ ਲਈ ਰੋਹਤਾਸ ਦੀ ਸੰਗਤ ਤਿਆਰ ਹੋਈ ਹੈ। ਪਿਤਾ ਭਾਈ ਰਾਮਾ ਜੀ ਅਤੇ ਮਾਤਾ ਜਸ ਦੇਵੀ ਜੀ ਨੇ ਰੋਹਤਾਸ ਦੀ ਸੰਗਤ ਨੂੰ ਕਿਹਾ, ਚਲੋ ਅਸੀਂ ਚੱਲੀਏ, ਧੀ ਜਵਾਨ ਹੋ ਗਈ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਪਹੁੰਚ ਕੇ ਸਾਰੀ ਸੰਗਤ ਮੇਰੇ ਨਾਲ ਅਰਦਾਸ ਕਰਿਓ ਕਿ ਇਹ ਬੇਟੀ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਵਿੱਚ ਪ੍ਰਵਾਨ ਹੋ ਜਾਏ। ਸੰਗਤ ਬਾਣੀ ਪੜ੍ਹਦੀ ਤੁਰੀ ਪਈ, ਸੰਗਤ ਬਾਣੀ ਪੜ੍ਹਦੀ ਤੁਰ ਪਈ। ਇਤਿਹਾਸ ਕਹਿੰਦਾ ਹੈ ਕਿ ਪਿਤਾ ਨੇ ਰੋਹਤਾਸ ਤੋਂ ਹੀ ਸੋਹਣਾ ਜੋੜਾ ਬਣਾ ਲਿਆ। ਜਿਹੜੀ ਬਾਪ ਦੇ ਅੰਦਰ ਦੀ ਭਾਵਨਾ ਸੀ, ਉਹ ਸਭ ਕੁਝ ਬਣਾ ਕੇ ਬੇਟੀ ਨੂੰ ਰੋਹਤਾਸ ਤੋਂ ਲੈ ਕੇ ਸੰਗਤ ਸਿਮਰਨ ਕਰਦੀ ਹੋਈ, ਬੰਦਗੀ ਕਰਦੀ ਹੋਈ ਆਨੰਦਪੁਰ ਸਾਹਿਬ ਦੀ ਧਰਤੀ ਵੱਲ ਆ ਰਹੀ ਹੈ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਖਜ਼ਾਨਚੀ ਸਨ, ਉਹਨਾਂ ਦਾ ਨਾਮ ਸੀ ਭਾਈ ਭਗਵਾਨ ਸਿੰਘ। ਸੰਗਤ ਸਜੀ ਹੋਈ ਹੈ।
ਬੀਬੀ ਸਾਹਿਬ ਦੇਵਾ ਵੀ ਸੰਗਤ ਵਿੱਚ ਆ ਕੇ ਬੈਠ ਗਏ। ਅੰਦਰੋਂ ਭਿੱਜੀ ਹੋਈ ਉਹ ਆਤਮਾ ਜਿਸ ਦਾ ਸੱਚਮੁੱਚ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਿਸ਼ਤਾ ਬਣਨਾ ਹੈ। ਇਕੱਲਾ ਦੇਹ ਦਾ ਨਹੀਂ, ਇਹ ਰਿਸ਼ਤਾ ਤਾਂ ਰੂਹਾਨੀਅਤ ਦਾ ਹੈ। ਜਦੋਂ ਦਰਬਾਰ ਵਿੱਚ ਸੰਗਤ ਅਰਦਾਸਾਂ ਕਰਨ ਲੱਗੀਆਂ ਤੇ ਤਾਂ ਰੋਹਤਾਸ ਦੀ ਸੰਗਤ ਵੱਲੋਂ ਭਾਈ ਰਾਮਾ ਜੀ ਖੜੇ ਹੋ ਗਏ। ਗਲ ਵਿੱਚ ਪੱਲਾ ਪਾਇਆ, ਹੱਥ ਜੋੜੇ, ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਰੋਹਤਾਸ ਦੀ ਸੰਗਤ ਆਈ ਹੈ। ਸਾਹਿਬ ਨੇ ਕਿਹਾ, ਗੁਰੂ ਨਿਹਾਲ ਕਰੇ ਮਹਾਰਾਜ, ਮੈਂ ਇੱਕ ਬੇਨਤੀ ਕਰਨ ਆਇਆ ਹਾਂ, ਦੱਸੋ। ਭਾਈ ਰਾਮਾ ਜੀ ਕਹਿਣ ਲੱਗੇ, ਮੈਂ ਆਪਣੀ ਬੇਟੀ ਤੁਹਾਡੀ ਹਜ਼ੂਰੀ ਵਿੱਚ ਲੈ ਕੇ ਆਇਆ ਹਾਂ ਅਤੇ ਉਸ ਦਾ ਆਨੰਦ ਕਾਰਜ ਆਪ ਜੀ ਦੇ ਨਾਲ ਕਰਨ ਦਾ ਵਿਚਾਰ ਹੈ। ਇਹ ਬੱਚੀ ਘਰੋਂ ਤਿਆਰ ਹੋ ਕੇ ਆਈ ਹੈ। ਹਜ਼ੂਰ ਨੇ ਅੱਗੋਂ ਕਿਹਾ, ਭਾਈ ਸਿੱਖੋ, ਤੁਹਾਨੂੰ ਪਤਾ ਹੈ ਕਿ ਜੀਤੋ ਜਿਹਦੇ ਚਲਾਣੇ ਤੋਂ ਬਾਅਦ ਅਸੀਂ ਗ੍ਰਸਤ ਤੋਂ ਬਿਲਕੁਲ ਉਪਰਾਮ ਹਾਂ। ਗ੍ਰਸਤ ਦਾ ਅਰਥ ਕੀ ਹੈ? ਗ੍ਰਸਤ ਦਾ ਅਰਥ ਅੰਤਰਲੇ ਸਮੇਂ ਤੱਕ ਇੰਦਰੀਆਂ ਵਿੱਚ ਲੁਪਤ ਹੋਣਾ ਨਹੀਂ। ਗ੍ਰਸਤੀ ਉਹ ਹੈ ਜਿਹੜਾ ਮਰਨ ਤੋਂ ਪਹਿਲਾਂ ਇਹੋ ਜਿਹੜੀ ਘੜੀ ਰੱਬ ਲੈ ਕੇ ਆਵੇ, ਉਸ ਨੂੰ ਸੰਤਾਨ ਦੀ ਦਾਤ ਮਿਲ ਜਾਵੇ, ਪਰਮਾਤਮਾ ਹਰ ਸੁੱਖ ਦੇ ਦੇਵੇ, ਇਹੋ ਜਿਹੀ ਘੜੀ ਆਵੇ ਕਿ ਉਹ ਆਪਣੇ ਜੀਵਨ ਸਾਥਣ ਦੇ ਹੁੰਦਿਆਂ ਆਪਣੀਆਂ ਇੰਦਰੀਆਂ ਉੱਤੇ ਕਾਬੂ ਪਾ ਕੇ ਇਹਨਾਂ ਤੋਂ ਨਿਰਲੇਪ ਹੋ ਕੇ ਜਾਏ। ਹਜ਼ੂਰ ਨੇ ਕਿਹਾ, ਅਸੀਂ ਗ੍ਰਸਤ ਦਾ ਤਿਆਗ ਕਰ ਦਿੱਤਾ ਹੈ। ਇਹ ਸੁਣ ਕੇ ਦੀਵਾਨ ਵਿੱਚ ਇੱਕਦਮ ਚੁੱਪ ਵਰਤ ਗਈ। ਕਹਿੰਦੇ ਹਨ ਕਿ ਭਾਈ ਰਾਮਾ ਜੀ ਨੇ ਸੱਚਮੁੱਚ ਗਲ ਵਿੱਚ ਪੱਲਾ ਪਾਇਆ, ਹੱਥ ਜੋੜੇ ਅਤੇ ਬੜੇ ਸਿਦਕ ਭਰੋਸੇ ਨਾਲ ਖੜੇ ਹੋਏ। ਉਹਨਾਂ ਭਾਈ ਮਨੀ ਸਿੰਘ ਨੂੰ ਪਹਿਲਾਂ ਬੇਨਤੀ ਕਰ ਦਿੱਤੀ ਸੀ। ਉਹਨਾਂ ਨੇ ਕਿਹਾ, ਸੱਚੇ ਪਾਤਸ਼ਾਹ, ਆਪ ਜੀ ਦੀ ਪ੍ਰਤਿਗਿਆ ਨੂੰ ਤੋੜਨ ਲਈ ਅਸੀਂ ਨਹੀਂ ਕਹਿ ਰਹੇ, ਸਿਰਫ ਇੱਕੋ ਬੇਨਤੀ ਹੈ ਕਿ ਮੈਂ ਫੁਰਨਾ ਬਣਾ ਕੇ ਧਰਮਸ਼ਾਲਾ ਵਿੱਚ ਅਰਦਾਸ ਕਰਕੇ ਹੀ ਬੇਟੀ ਨੂੰ ਲੈ ਕੇ ਆਇਆ ਹਾਂ। ਤੁਸੀਂ ਕਿਰਪਾ ਕਰੋ, ਇਸ ਨੂੰ ਸਵੀਕਾਰ ਕਰੋ ਅਤੇ ਆਪਣਾ ਪਰਨ ਉੱਤੇ ਆਪ ਹੀ ਕਾਇਮ ਰਹੋ। ਜਦੋਂ ਇਹਨਾਂ ਨੇ ਤਰਲਾ ਲਿਆ ਤਾਂ ਹਜ਼ੂਰ ਨੇ ਰੋਹਤਾਸ ਦੀ ਸੰਗਤ ਵੱਲ ਦੇਖਿਆ। ਸੱਚੇ ਪਾਤਸ਼ਾਹ ਥੋੜੇ ਜਿਹੇ ਗੰਭੀਰ ਹੋ ਗਏ। ਹਜ਼ੂਰ ਕਹਿੰਦੇ ਹਨ ਕਿ ਜੇ ਤੁਸੀਂ ਇੰਨੀ ਬੇਨਤੀ ਕਰਦੇ ਹੋ ਅਤੇ ਤੁਸੀਂ ਅਰਦਾਸ ਕਰਕੇ ਆਏ ਹੋ, ਤਾਂ ਇਸ ਲਈ ਅਸੀਂ ਇਸ ਰਿਸ਼ਤੇ ਨੂੰ ਸਵੀਕਾਰ ਕਰਦੇ ਹਾਂ। ਗੱਜ ਕੇ ਆਖੋ ਸਤਨਾਮ।
ਇਸ ਰਿਸ਼ਤੇ ਨੂੰ ਸਵੀਕਾਰ ਕਰਦੇ ਹਾਂ। ਪਰੰਤੂ ਦੋ ਗੱਲਾਂ ਚੇਤੇ ਰੱਖਿਓ, ਇੱਕ ਤਾਂ ਆਨੰਦ ਕਾਰਜ ਤੋਂ ਪਹਿਲਾਂ ਅੰਮ੍ਰਿਤ ਦੀ ਦਾਤ ਲੈਣੀ ਹੋਵੇਗੀ ਤੇ ਦੂਸਰਾ ਇਹਨਾਂ ਨਾਲ ਸਾਡਾ ਰੂਹਾਨੀ ਰਿਸ਼ਤਾ ਬਣੇਗਾ, ਇਹਨਾਂ ਦਾ ਸਾਡੇ ਨਾਲ ਰਿਸ਼ਤਾ ਸਰੀਰਕ ਤਲ ਤੇ ਨਹੀਂ ਹੋਵੇਗਾ। ਕਹਿੰਦੇ ਹਨ ਕਿ ਪਿਤਾ ਰਾਮਾ ਜੀ, ਮਾਤਾ ਜਸ ਦੇਵੀ ਜੀ ਅਤੇ ਸਾਰੀ ਰੋਹਤਾਸ ਦੀ ਸੰਗਤ ਅੰਦਰ ਇੱਕੋ ਦਮ ਖੁਸ਼ੀ ਦੀ ਲਹਿਰ ਦੌੜ ਗਈ। ਭਾਈ ਰਾਮਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਸਾਨੂੰ ਇਹ ਪ੍ਰਵਾਨ ਹੈ। ਕਹਿੰਦੇ ਹਨ ਕਿ ਜਦੋਂ ਅਰਦਾਸ ਸੁਣੀ ਗਈ ਤਾਂ ਮਾਤਾ ਸਾਹਿਬ ਕੌਰ ਜੀ ਦੇ ਮਾਪਿਆਂ ਨੇ, ਸਾਹਿਬ ਕੌਰ ਜੀ ਦੇ ਮਾਪਿਆਂ ਨੂੰ ਸੰਗਤ ਨੇ ਵਧਾਈਆਂ ਦਿੱਤੀਆਂ। ਉਸ ਬੱਚੀ ਨੂੰ ਦੇਖਿਆ ਕਿ ਇਸ ਦੇ ਕਿੰਨੇ ਭਾਗ ਚੰਗੇ ਹਨ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਰੂਹਾਨੀ ਰਿਸ਼ਤੇ ਨਾਲ ਸਵੀਕਾਰ ਕਰ ਲਿਆ ਹੈ। ਬੱਚੀ ਨੇ ਅਤੇ ਉਸਦੇ ਮਾਤਾ ਪਿਤਾ ਨੇ ਅੰਮ੍ਰਿਤ ਦੀ ਦਾਤ ਲਈ। ਪੋਠੋਹਾਰੀ ਸੰਗਤ ਨੇ ਵੀ ਅੰਮ੍ਰਿਤ ਦੀ ਦਾਤ ਲਈ। ਸਾਹਿਬ ਦੇਵਾ ਅੰਮ੍ਰਿਤ ਛਕ ਕੇ ਸਾਹਿਬ ਕੌਰ ਜੀ ਬਣ ਗਏ। ਸਾਹਿਬ ਕੌਰ ਜੀ ਬਣ ਗਏ, ਦੀਵਾਨ ਸਜਾਇਆ ਗਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਲਾੜੇ ਬਣ ਕੇ ਆਏ ਹਨ। ਮਾਤਾ ਗੁਜਰੀ ਜੀ ਅਤੇ ਪਰਿਵਾਰ ਦੇ ਹੋਰ ਸਨੇਹੀ ਵੀ ਹਨ। ਆਨੰਦ ਕਾਰਜ ਵੇਲੇ ਬਾਬਾ ਬੁੱਢਾ ਸਾਹਿਬ ਜੀ ਦੀ ਹੰਸ ਵਿੱਚੋਂ ਬਾਬਾ ਰਾਮ ਗੋਇਲ ਜੀ ਤੇ ਅੰਮ੍ਰਿਤ ਦੀ ਦਾਤ ਲੈ ਕੇ ਬਣੇ ਭਾਈ ਗੁਰਬਖਸ਼ ਸਿੰਘ ਜੀ ਨੇ ਲਾਵਾਂ ਦਾ ਪਾਠ ਕੀਤਾ ਸੀ। ਸੋ ਆਓ ਪਿਆਰਿਓ, ਸਤਿਗੁਰੂ ਰਹਿਮਤ ਕਰਕੇ ਕਿਰਪਾ ਕਰਨ। ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਭਰਦੇ ਹੋ, ਬਾਣੀ ਨੂੰ ਸਰਵਣ ਕਰਦੇ ਹੋ, ਦਰਸ਼ਨ ਦੀਦਾਰੇ ਕਰਦੇ ਹੋ। ਸਤਿਗੁਰੂ ਕਿਰਪਾ ਕਰਨ। ਸਰਬੱਤ ਸੰਗਤਾਂ ਦੇ ਘਰਾਂ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਅਥਵਾਕ ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਿਸ਼ ਕਰਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ। ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਮੇਰੇ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਗਤਾਂ ਬਖਸ਼ਣਯੋਗ ਹਨ। ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ।